ਵਾਹਿਗੁਰੂ ਜੋ ਮੰਗ ਠਾਕੁਰ ਆਪਣੇ ਤੇ ਸਰ ਪੜੋ ਜੋ ਮੰਗੈ ਠਾਕੁਰ ਆਪਣੇ ਤੇ ਜੋ ਮੰਗੈ ਠਾਕੁਰ ਜੋ ਪੋ ਜੋ ਮੰਗੈ ਸੋਈ ਸੋਈ ਦੇਵੈ ਜੋ ਮੰਗੇ ਠਾਕੁਰ ਆਪਣੇ ਤੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਜੋ ਮੰਗੇ ਠਾਕੁਰ ਆਪਣੇ ਤੇ ਜੋ ਗੱਜੇ ਕੋਲ ਸਾਧ ਸੰਗਤ ਲੰਗਰ ਸਾਰਾ ਦਿਨੇ ਚੱਲਣਾ ਇਹ ਨਾ ਹੋਵੇ ਵੀ ਤੁਹਾਨੂੰ ਲੱਗਦਾ ਲੰਗਰ ਸ਼ਾਇਦ ਖਤਮ ਹੋ ਜਾਣਾ ਸਾਰਾ ਦਿਨ ਹੀ ਚੱਲਣਾ ਹੈ ਬਹਿ ਜਾਓ ਗੁਰੂ ਦਾ ਜਾਪ ਕਰੀ ਆਪਾਂ ਕਥਾ ਸੁਣਾਉਂ ਜਿਨ੍ਹਾਂ ਨੂੰ ਕਥਾ ਸੁਣਨੀ ਲੱਗ ਗਿਆ ਜੋ ਜਿਨ੍ਹਾਂ ਨੂੰ ਜਾਣੋ ਜਾ ਸਕਦੇ ਪਲੀਜ਼ ਅੱਗੇ ਆ ਜਾ ਇਹ ਤੁਸੀਂ ਰੀਤ ਇਦਾਂ ਦੀ ਬਣਾਈ ਹੋਈ ਇੱਥੇ ਆਪਾਂ ਕੀ ਕਰ ਸਕਦੇ ਅੱਗੇ ਆ ਜਾਓ ਉੱਠ ਕੇ ਪਲੀਜ਼ ਅੱਗੇ ਆ ਜਾ ਲੱਗ ਗਿਆ ਆ ਜਾ ਕਿਉਂਕਿ ਕੰਮ ਲੰਗਰ ਤੱਕ ਹੀ ਹੈ ਨਾ ਅੱਗੇ ਆ ਜਾਓ ਪਲੀਜ਼ ਜਿਨ੍ਹਾਂ ਨੂੰ ਕਥਾ ਸੁਣਨੀ ਅੱਗੇ ਆ ਜਾਓ ਕੀਰਤਨ ਕਥਾ ਜਿਨ੍ਹਾਂ ਨੂੰ ਜਾਣਾ ਹੋ ਜਾਓ ਪੜੋ ਜੋ ਮੰਗੇ ਠਾਕੁਰ ਆਪਣੇ ਤੇ ਜੋ ਮੰਗੇ ਠਾਕੁਰ ਆਪਣੇ ਤੇ ਜੋ ਮੰਗੇ ਠਾਕੁਰ ਵਾ ਵਾ ਜੋ ਮੰਗੇ ਸੋਇ ਸੋਇਂਦੇ ਵੇ ਜੋ ਮੰਗੇ ਠਾਕੁਰ ਆਪਣੇ ਤੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਜੋ ਮੰਗੇ ਠਾਕੁਰ ਆਪਣੇ ਤੇ ਜੋ ਮੰਗੇ ਆਖੋ ਸਤਨਾਮ ਸ੍ਰੀ ਫਿਰ ਆਖੋ ਜੀ ਸਤਨਾਮ ਸ੍ਰੀ ਫਿਰ ਆਖੋ ਜੀ ਸਤਨਾਮ ਸ੍ਰੀ ਸਾਰੇ ਪਰਿਵਾਰਾਂ ਨੂੰ ਬਲੋ ਜਿੱਥੇ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਸੰਤ ਬਾਬਾ ਤੀਜਾ ਸਿੰਘ ਜੀ ਸੰਤ ਬਾਬਾ ਇਕਵਾਲ ਸਿੰਘ ਜੀ ਤਿੰਨਾਂ ਦੀ ਮਿੱਠੀ ਪਿਆਰੀ ਯਾਦ ਅੰਦਰ ਸਮੂਹ ਪਰਿਵਾਰਾਂ ਵੱਲੋਂ ਸ਼੍ਰੀ ਖੰਡਜਾ ਪਰੰਭ ਸਨ ਉਹਨਾਂ ਦੀ ਮਿੱਠੀ ਪਿਆਰੀ ਯਾਦ ਮਨਾਈ ਜਾ ਰਹੀ ਹੈ ਉੱਥੇ ਕੁਝ ਪਰਿਵਾਰਾਂ ਵੱਲੋਂ ਆਪਣੇ ਬੱਚਿਆਂ ਦੇ ਜਨਮ ਦਿਨ ਦੀ ਖੁਸ਼ੀ ਅੰਦਰ ਵੀ ਸਤਿਗੁਰੂ ਜੀਆਂ ਦੇ ਚਰਨ ਪਰਸੇ ਸਨ ਗੁਰੂ ਕੋਲੋਂ ਜੋ ਵੀ ਆਪਾਂ ਮੰਗਦੇ ਹਾਂ ਮੰਗਣ ਵਿੱਚ ਵਿਸ਼ਵਾਸ ਚਾਹੀਦਾ ਔਰ ਅਰਦਾਸ ਵਿੱਚ ਆਸ ਚਾਹੀਦੀ ਹੈ ਦੋ ਚੀਜ਼ਾਂ ਹੋਣ ਆਸ ਤੇ ਵਿਸ਼ਵਾਸ ਫਿਰ ਅਰਦਾਸ ਪੂਰੀ ਹੁੰਦੀ ਹੈ ਜੇ ਆਸ ਕਿਸੇ ਹੋਰ ਤੇ ਹੋਵੇ ਅਰਦਾਸ ਕਿਸੇ ਹੋਰ ਅੱਗੇ ਹੋਵੇ ਤੇ ਫਿਰ ਸਾਧ ਸੰਗਤ ਉਹ ਅਰਦਾਸ ਪੂਰੀ ਨਹੀਂ ਹੁੰਦੀ ਦੋ ਕਾਰਨ ਨੇ ਇੱਕ ਅਰਦਾਸ ਨਾ ਪੂਰੀ ਹੋਣ ਦਾ ਕਾਰਨ ਇਹ ਹੈ ਕਿ ਵਿਸ਼ਵਾਸ ਨਹੀਂ ਹੈ ਆਸ ਕਿਸੇ ਹੋਰ ਉੱਤੇ ਹੈ ਔਰ ਦੂਜਾ ਕਾਰਨ ਇਹ ਹੈ ਵੀ ਸੇਵਾ ਥੋੜੀ ਹੈ ਤੇ ਮੰਗ ਕੋਈ ਜ਼ਿਆਦਾ ਰਿਹਾ ਇਹ ਨੂੰ ਮਹਾਰਾਜ ਕਹਿੰਦੇ ਸੇਵਾ ਥੋੜੀ ਮੰਗਣ ਬੁੱਤਾ ਮਹਿਲ ਨਾ ਪਾਵੇ ਕਹ ਤੋ ਪੁੱਤ ਭਾਈ ਸੇਵਾ ਥੋੜੀ ਐ ਮੰਗ ਜਹਾਦਾ ਰਹੇ ਹੋ ਇਸ ਕਰਕੇ ਗੁਰੂ ਉਹ ਅਰਦਾਸ ਨੂੰ ਡਿਲੇ ਕਰਦਾ ਰਹਿੰਦਾ ਪੂਰੀ ਨਹੀਂ ਹੁੰਦੀ ਉਹ ਅਰਦਾਸ ਦੂਜਾ ਕਾਰਨ ਆਸ ਕਿਸੇ ਹੋਰ ਉੱਤੇ ਵਿਸ਼ਵਾਸ ਨਹੀਂ ਐ ਮੰਗਣ ਵਿੱਚ ਸਿੱਖ ਨੂੰ ਇਹ ਯਾਦ ਹੋਣਾ ਚਾਹੀਦਾ ਕਿ ਮੰਗਣਾ ਕਿਹਦੇ ਕੋਲੋਂ ਸੰਸਾਰੀ ਤੌਰ ਤੇ ਬੰਦਿਆਂ ਕੋਲੋਂ ਮੰਗਣ ਨਾ ਲੱਗ ਜਾਏ ਮਨੁੱਖ ਜੇ ਬੰਦੇ ਬੰਦੇ ਕੋਲੋਂ ਮੰਗੇਗਾ ਬੰਦਾ ਨਹੀਂ ਕਿਸੇ ਨੂੰ ਰਜਾ ਸਕਦਾ ਮਨੁੱਖ ਕੀ ਟੇਕ ਬਿਰਥੀ ਸਭ ਜਾਨ ਦੇਵਨ ਕਉ ਇਕੈ ਭਗਵਾਨ ਜਿਸ ਕੈ ਦিয়ে ਰਹੈ ਅਕਾਏ ਬਹੋਰ ਨ ਤ੍ਰਿਸ਼ਨਾ ਲੱਗੈ ਆਏ ਉਹਦੇ ਦਿੱਤੇ ਬੰਦਾ ਰਜ ਜਾਂਦਾ ਬੰਦੇ ਦੇ ਦਿੱਤੇ ਬੰਦਾ ਨਹੀਂ ਰਜਦਾ ਇਸ ਲਈ ਮਹਾਰਾਜ ਕਹਿੰਦੇ ਆਸ ਇੱਕ ਤੇ ਹੋਣੀ ਚਾਹੀਦੀ ਹੈ ਜਿਹਦੇ ਅਰਦਾਸ ਕੀਤੀ ਉਹਦੇ ਉੱਤੇ ਆਸ ਤੇ ਵਿਸ਼ਵਾਸ ਹੋਵੇ ਫਿਰ ਅਰਦਾਸ ਪੂਰੀ ਹੋਏਗੀ ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ ਧਰ ਜੀਅ રે ਇਕ ਟੇਕ ਤੂੰ ਪੜੋ ਧਰ ਜੀਅ રે ਇਕ ਟੇਕ ਤੂੰ ਪੜੋ ਧਰ ਜੀਅ રે ਹਾਂ ਤੁਹਾਡੀ ਆਵਾਜ਼ ਹੋਣੀ ਚਾਹੀਦੀ ਫਿਰ ਪੜੋ ਧਰ ਜੀਏ ਰੇ ਕਟੇ ਕ ਤੂੰ ਲਾਹੇ ਵਿਡਾਨੀ ਆਸ ਨਾਨਕ ਨਾਮ ਧਿਆਈ ਐ ਕਾਰਜ ਆਵੇ ਰਾਸ ਪਈ ਆਸ ਇੱਕ ਤੇ ਰਖੀ ਟੇਕ ਇੱਕ ਤੇ ਰਖੀ ਕਾਰਜ ਸੁਹਿਲਾ ਹੋ ਜਾਣਾ ਉਹਨੂੰ ਕੋਈ ਰੋਕ ਨਹੀਂ ਸਕਦਾ ਔਰ ਫਿਰ ਮਹਾਰਾਜ ਕਹਿੰਦੇ ਭਾਈ ਵਿਸ਼ਵਾਸ ਰੱਖ ਕੇ ਅਰਦਾਸ ਕਰੀਂ ਥਿਰ ਘਰ ਵੈਸੋ ਹਰ ਜਨ ਪਿਆਰੇ ਪੜੋਥਿਰ ਘਰ ਅਛਾ ਗੌਰ ਲੱਗ ਗਿਆ ਜੋ ਤੁਸੀਂ ਖਾਲੀ ਕਿਉਂ ਬੈਠੋ ਪਲੀਜ਼ ਅੱਗੇ ਆ ਜਾਓ ਉੱਠ ਕੇ ਮੈਂ ਮਿੰਟ 15 ਕਲਾਉਣੇ ਕਿਉਂ ਮੈਂ ਅੱਗੇ ਜਾਣਾ ਤੁਹਾਡਾ ਸਿਸਟਮ ਨਹੀਂ ਮੈਨੂੰ ਸਹੀ ਲੱਗਦਾ ਅੱਗੇ ਆ ਜਾਓ ਸਾਰੇ ਉੱਠ ਕੇ ਇਕੱਠੇ ਜਾ ਹੋ ਕੇ ਬੈਠੋ ਜਦੋਂ ਬਹਿਣਾ ਘੰਟਾ ਬੈਠਿਆ ਕਰੋ ਦਰਬਾਰ ਵਿੱਚ ਇੱਥੇ ਕੋਈ ਕੋਈ ਮੈਨੂੰ ਕਾਲਜ ਯੂਨੀਵਰਸਿਟੀ ਦੱਸ ਦਿਓ ਜਿੱਥੇ ਕੋਈ ਸਟੂਡੈਂਟ ਮੱਥਾ ਟੇਕ ਕੇ ਪ੍ਰਕਰਮਾ ਕਰਕੇ ਚਲ ਜਾਏ ਤੇ ਕਾਲਜ ਵਾਲੇ ਉਹਨੂੰ ਡਿਗਰੀ ਦੇ ਦੇਣ ਕੋਈ ਕਾਲਜ ਯੂਨੀਵਰਸਿਟੀ ਦੱਸੋ ਸਟੂਡੈਂਟ ਵਿਦਿਆਰਥੀ ਆਵੇ ਕਾਲਜ ਦੇ ਗੇਟ ਤੇ ਮੱਥਾ ਟੇਕ ਕੇ ਪ੍ਰਕਰਮਾ ਕਰਕੇ ਚਲਾ ਜਾਏ ਕਾਲਜ ਵਾਲੇ ਡਿਗਰੀ ਨਹੀਂ ਦਿੰਦੇ ਉਹਨੂੰ ਪੜ੍ਹਨਾ ਪੈਂਦਾ ਗੁਰਦੁਆਰੇ ਮੱਥਾ ਟੇਕ ਕੇ ਜਾਣ ਵਾਸਤੇ ਜਾਂ ਲੰਗਰ ਵਾਸਤੇ ਨਹੀਂ ਹੁੰਦੇ ਕੀਰਤਨ ਕਥਾ ਦਾ ਕੋਈ ਪਰਪਸ ਹੈ ਇਹ ਕੱਲਾ ਪੌਂਡਾ ਵਾਸਤੇ ਵੀ ਨਹੀਂ ਮੈਂ ਤੁਸੀਂ ਪੌਂਡ ਹੀ ਚੜਾਉਂਦੇ ਇੱਕ ਵੀ ਪੈਸਾ ਨਾ ਦਿਓ ਪਰ ਬੈਠਣ ਦੀ ਤਰਤੀਬ ਸਹੀ ਰੱਖੋ ਪੜੋ ਇੱਕ ਵਾਰ ਸਾਰੇ ਜੋ ਮੰਗੇ ਠਾਕੁਰ ਆਪਣੇ ਤੇ ਜੋ ਮੰਗੇ ਠਾਕੁਰ ਆਪਣੇ ਤੇ ਜੋ ਮੰਗੇ ਠਾਕੁਰ ਆਪਣੇ ਜੋ ਮੰਗੇ सोई सोई देवे जो मांगे ठाकुर अपने ते जो मांगे ठाकुर अपने ते सोई सोई गज्ज के जो मांगे वाह जो मांगे अक्खु सतनाम श्री ਹਰ ਜੀਰ ਇਕ ਟੇਕ ਤੋਂ ਲਾਹੇ ਵਿਡੰਨੀ ਆਸ ਨਾਨਕ ਨਾਮ ਧਾਈਏ ਘਰ ਜੇ ਆਵੇ ਰਾਸ ਫਿਰ ਵਿਸ਼ਵਾਸ ਚਾਹੀਦਾ ਥਿਰ ਘਰ ਵੈਸੋ ਥਿਰ ਦਰ ਤੇ ਟਿਕਾਓ ਭਈ ਅਰਦਾਸ ਕੀਤੀ ਹੁਣ ਵਿਸ਼ਵਾਸ ਰੱਖਿ ਦੁਨਿਆਵੀ ਦੁੱਧ ਦਾ ਵੀ ਦੇਈ ਜੰਮਣ ਵਿੱਚ ਚਾਰ ਪੰਜ ਘੰਟੇ ਲੱਗਦੇ ਨੇ ਜਾਗ ਲਾਉਣ ਤੋਂ ਬਾਅਦ ਅਰਦਾਸ ਕਰਨ ਤੋਂ ਬਾਅਦ ਵਿਸ਼ਵਾਸ ਰੱਖ ਕਿਸਾਨ ਖੇਤ ਵਿੱਚ ਬੀਜ ਵੀਜਦਾ ਸਜਣੋਂ 6 ਮਹੀਨੇ ਇੰਤਜ਼ਾਰ ਕਰਦਾ ਫਿਰ ਕਿੱਲੋਂ ਚ ਪਾਇਆ ਵੀਜ ਕੁਆਂਟਲਾਂ ਚ ਕੱਢਦਾ ਟਰਾਲੀਆਂ ਪਰ ਕੇ ਐਦਾਂ ਅਰਦਾਸ ਕਰਕੇ ਵਿਸ਼ਵਾਸ ਚਾਹੀਂਦੇ ਇਹ ਨਾ ਹੋਵੇ ਇੱਥੇ ਵੀ ਅਰਦਾਸ ਕਰ ਲਈ ਫਿਰ ਕਿਸੇ ਨੂੰ ਹੋਰ ਪਾਸੇ ਦੱਸਿਓ ਉਧਰ ਵੀ ਚਲੇ ਗਏ ਕਿਸੇ ਨੇ ਸੁਖਣਾ ਦੱਸਿਓ ਵੀ ਸੁਖ ਲਈ ਕਿਸੇ ਨੇ ਧੱਗਾ ਤਵੀਤ ਕਿਹਾ ਉਹ ਵੀ ਮੈਂ ਤਾਂ ਬੜਾ ਹੈਰਾਨ ਹੁੰਨੇ ਇਹਨਾਂ ਕੰਟਰੀਆਂ ਵਿੱਚ ਵੀ ਲੋਕ ਵਿਮਾ ਭਰਮਾ ਚ ਨੇ ਇਹਨਾਂ ਦੇਸ਼ਾਂ ਵਿੱਚ ਵੀ ਲੋਕ ਹੱਥ ਵਖਾ ਰਹੇ ਨੇ ਇਨਾਂ ਦੇਸ਼ਾਂ ਵਿੱਚ ਵੀ ਲੋਕ ਵਸਤੂ ਸ਼ਾਸਤਰ ਪੁੱਛ ਰਹੇ ਨੇ ਕਿ ਕਾਰੋਬਾਰ ਨਹੀਂ ਜੀ ਚੱਲਦਾ ਉਹ ਕਹਿੰਦੇ ਤੁਹਾਡਾ ਟਾਇਲਟ ਗਲਤ ਬਣੀ ਹੋਈ ਹੈ ਪੌੜੀ ਗਲਤ ਚੜੀ ਹੋਈ ਹੈ ਇਹ ਇੱਥੇ ਵੀ ਲੋਕ ਕਰ ਰਹੇ ਨੇ ਔਰ ਬੜੀ ਹੈਰਾਨਗੀ ਵਾਲੀ ਗੱਲ ਦੁਕਾਨ ਖੋਲਦੇ ਆ ਪਾਤਸ਼ਾਹ ਦੀ ਫੋਟੋ ਲੱਗੀ ਹੈ ਮੱਥਾ ਟੇਕ ਰਹੇ ਨੇ ਸੁਖਮਨੀ ਸਾਹਿਬ ਦਾ ਪਾਠ ਲੱਗਾ ਹੋਇਆ ਟੇਪ ਵਿੱਚ ਉਹ ਵੀ ਚੱਲ ਰਿਹਾ ਜਪਜੀ ਸਾਹਿਬ ਵੀ ਪੜਦੇ ਹੋ ਫਿਰ ਵੀ ਚਿੱਤ ਵਿੱਚ ਇਹ ਆਉਂਦਾ ਹੈ ਕਿ ਨਿੰਬੂ ਮਿਰਚਾਂ ਨਹੀਂ ਟੰਗੀਆਂ ਕਿਸੇ ਦਾ ਨજર ਲੱਗ ਗਈ ਕਾਰੋਬਾਰ ਨਹੀਂ ਚੱਲਦਾ ਸਾਡਾ ਕਾਰੋਬਾਰ ਰੁਕ ਗਿਆ ਭਾਈ ਵਿਸ਼ਵਾਸ ਨਹੀਂ ਬਾਦਸ਼ਾਹ ਕਿ ਵਿਸ਼ਵਾਸ ਰੱਖੀ ਤੇਰਾ ਕੋਈ ਕਾਰਜ ਨਹੀਂ ਰੁਕ ਸਕਦਾ ਪੜੋਥਿਰ ਕਰ ਵੈਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾ ਰੇ ਬਾਦਸ਼ਾਹ ਸੋ ਸਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਸ ਪਿੰਨੇ ਨਿਰਭਉ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕਿਨੋ ਦਾਨ ਪਰ ਵਿਸ਼ਵਾਸ ਚਾਹੀਦਾ ਸੰਗਤ ਵਿੱਚ ਬਹਿ ਕੇ ਨਾਮ ਜਪ ਤੇ ਗੁਰੂ ਤੇ ਰੱਖ ਵਿਸ਼ਵਾਸ ਕਿਹੜੀ ਚੀਜ਼ ਹੈ ਜਿਹੜੀ ਗੁਰੂ ਕੋਲ ਨਹੀਂ ਮਿਲਦੀ ਇੱਕ ਸ਼ਬਦ ਮੈਂ ਤੁਹਾਨੂੰ ਸ਼੍ਰਵਣ ਕਰਵਾਵਾਂ ਉਹਦੇ ਵਿੱਚ ਮਹਾਰਾਜ ਨੇ ਕਿਹਾ ਤੈਨੂੰ ਨਿਰਾਸ਼ਤਾ ਹੋ ਰਹੀ ਹੈ ਵੀ ਮੇਰੇ ਕੰਮ ਨਹੀਂ ਬਣਦੇ ਸੇਵਾ ਕਰਕੇ ਅਰਦਾਸ ਕਰ ਤੈਨੂੰ ਕੋਈ ਰੋਗ ਲੱਗ ਗਿਆ ਹੈ ਇਲਾਜ ਨਹੀਂ ਹੋ ਰਿਹਾ ਸੇਵਾ ਕਰਕੇ ਵਿਸ਼ਵਾਸ ਰੱਖ ਕੇ ਅਰਦਾਸ ਕਰ ਜਿਹੜੇ ਰੋਗਾਂ ਤੋਂ ਬੈਦ ਜਵਾਬ ਦੇ ਦਿੰਦੇ ਨੇ ਡਾਕਟਰ ਜਵਾਬ ਦੇ ਦਿੰਦੇ ਨੇ ਉਹਨਾਂ ਰੋਗਾਂ ਦਾ ਇਲਾਜ ਗੁਰੂ ਬੈਦ ਕਰ ਦਿੰਦਾ ਹੈ ਮੇਰਾ ਵਹਿਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਟੈ ਜਮ ਕੀ ਫੰਦਾ ਪਾਤਸ਼ਾਹਨ ਕੇ ਭਾਈ ਤੇਰੇ ਕੋਲ ਧਨ ਨਹੀਂ ਜੁੜ ਰਿਹਾ ਸੇਵਾ ਕਰ ਤੇ ਅਰਦਾਸ ਕਰ ਔਰ ਵਿਸ਼ਵਾਸ ਰੱਖੀ ਉਹ ਧਨ ਦੁਨਿਆਵੀ ਧਨ ਵਿੱਚ ਵੀ ਵਰਕ ਤਾਂ ਪੈਣ ਲੱਗ ਪੈਣ ਇੱਕੋ ਸ਼ਬਦ ਵਿੱਚ ਸਾਰੀਆਂ ਗੱਲਾਂ ਕਹੀਆਂ ਫਿਰ ਅਖੀਰ ਤੇ ਪਤਾ ਕੀ ਕਹਿਆ ਤੇਰੀ ਸੁਰਤ ਨਹੀਂ ਜੁੜਦੀ ਸ਼ਬਦ ਵਿੱਚ ਤੂੰ ਭਗਤੀ ਕਰਨੀ ਚਾਹੁੰਨੇ ਜਾਂ ਸੰਗਤ ਦੀ ਸੇਵਾ ਕਰਕੇ ਅਰਦਾਸ ਕਰ ਕਿਹੜੀ ਚੀਜ਼ ਜਿਹੜੀ ਸੇਵਾ ਚੋਂ ਨਹੀਂ ਮਿਲਦੀ ਤੂੰ ਸੇਵਾ ਕਰਕੇ ਅਰਦਾਸ ਕਰੀ ਤੇਰੀ ਸੁਰਤ ਜੋੜਨ ਲੱਗ ਜਾਏਗੀ ਜੋ ਮੰਗੋਗੇ ਉਹ ਮਿਲਦਾ ਹੈ ਇਹ ਨੂੰ ਮਹਾਰਾਜ ਕਹਿੰਦੇ ਪਾਸ਼ੰਕਰੋਤ ਅਗਣੀ ਵੈ ਇਹ ਸ਼ਲੋਕ ਪੰਜਵੇਂ ਪਾਤਸ਼ਾਹ ਦਾ ਔਰ ਸੈਸ ਕਿਰਤੀ ਬਾਣੀ ਚ ਹੈ ਪੜੋ ਪਾਸ਼ੰਕਰੋਤ ਅਗਣੀ ਵੈ ਕਹਿੰਦੇ ਤੂੰ ਪਛੜ ਗਿਆ ਤੈਨੂੰ ਲੱਗਦਾ ਮੈਂ ਪਿੱਛੇ ਰਹਿ ਗਿਆ ਦੁਨੀਆ ਅੱਗੇ ਲੰਘ ਗਈ ਜੇ ਸੇਵਾ ਕਰ ਗੁਰੂ ਦੇ ਦਰ ਤੇ ਔਰ ਵਿਸ਼ਵਾਸ ਰੱਖੀ ਤੈਨੂੰ ਗੁਰੂ ਪਿੱਛੋਂ ਚੁੱਕ ਕੇ ਅੱਗੂ ਬਣਾ ਦੇਗਾ ਪਾਸ਼ੰਕਰੋਤ ਅਗਣੀ ਵੈ ਨੇ ਰਸ ਸੰਸਪੂਰਣ ਕਹਿੰਦੇ ਤੇਰੀ ਆਸ ਨਹੀਂ ਪੂਰੀ ਹੁੰਦੀ ਜਾਂ ਸੇਵਾ ਕਰ ਸੰਗਤ ਦੀ ਅਰਦਾਸ ਕਰ ਪਰ ਇੱਕ ਗੱਲ ਯਾਦ ਰੱਖੀ ਸੇਵਾ ਕਰਕੇ ਨਿੰਦਿਆ ਨਾ ਕਿਸੇ ਦੀ ਕਰਨੀ ਬਾਹਰ ਜਾ ਕੇ ਸੇਵਾ ਕਰਕੇ ਚੁਗਲੀ ਨਾ ਕਰੀ ਕਿਸੇ ਦੀ ਕਈ ਵਾਰ ਗੁਰਦੁਆਰਿਆਂ 'ਚ ਵੀ ਕੰਮ ਚੱਲਦਾ ਹੈ ਆਪਾਂ ਸੇਵਾ ਵੀ ਕਰਦੇ ਆ ਫਿਰ ਅੱਧਾ ਘੰਟਾ ਥੱਲੇ ਕਿਸੇ ਦੀ ਨਿੰਦਿਆ ਕਿਸੇ ਦੀ ਚੁਗਲੀ ਵੀ ਕੀਤੀ ਉਹ ਸੇਵਾ ਬੇਅਰਥ ਹੋ ਜਾਂਦੀ ਹੈ ਉਹਦੇ ਬਾਰੇ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ ਜਿਸੰਦਰ ਚੁਗਲੀ ਚੁਗਲੋ ਬੱਜੇ ਕੀਤਾ ਕਰਦੇ ਆ ਉਸਦਾ ਸਭ ਗਿਆ ਭਾਈ ਉਹਨੇ ਚੁਗਲੀ ਕਰਤੀ ਉਹਦਾ ਸਾਰਾ ਕੁਝ ਗਿਆ ਜਿਹੜੀ ਸੇਵਾ ਕੀਤੀ ਜੇ ਉਹਨੇ ਨਿੰਦਿਆ ਕਰਤੀ ਜੇ ਉਹ ਵਾਟਸੜ ਤੀਰਥ ਨਾਵੇ ਜੇ ਉਹ ਦਵਾਦ ਸਿਲਾ ਪਜਾਵੇ ਜੇ ਉਹ ਕੂਪ ਤਟਾ ਦੇਵਾਵੇ ਕਰੇ ਨਿੰਦ ਸਭ ਬਿਰਥਾ ਜਾਵੇ ਕਹਿੰਦੇ ਉਹਨੇ ਨਿੰਦਿਆ ਕਰਤੀ ਸਾਰੀ ਸੇਵਾ ਵਿਰਥ ਇਸ ਲਈ ਸੇਵਾ ਕਰਨ ਤੋਂ ਬਾਅਦ ਕੋਈ ਨਿੰਦਿਆ ਕੋਈ ਚੁਗਲੀ ਨਹੀਂ ਗੁਰੂ ਅਗੇ ਅਰਦਾਸ ਕਰਕੇ ਆਪਣੇ ਘਰ ਜਾਓ ਤੁਹਾਡੀ ਅਰਦਾਸ ਪੂਰੀ ਹੋਏਗੀ ਜੇ ਥੱਲੇ ਖਲੋ ਕੇ ਨਿੰਦਿਆ ਚੁਗਲੀ ਕਰਨੀ ਹੈ ਫਿਰ ਨਹੀਂ ਉਹ ਪੂਰੀ ਹੋਣੀ ਇਹ ਮਹਾਰਾਜ ਨੇ ਨਾਲ ਦੀ ਨਾਲ ਪਰਹੇਜ਼ ਦੱਸਿਆ ਜੋ ਮੰਗੋਗੇ ਉਹ ਮਿਲਦਾ ਫਿਰ ਪੜੋ ਕਹਿੰਦੇ 파ਸ਼ੰਕਰੋਤ ਅਗ੍ਰਣੀ ਵ ਨਿਰਾਸ ਸੰਾਸਪੂਰਣੈ ਨਿਰਤਨ ਬੈ ਅੰਗ ਤਨਵੰਤੇ ਰੋਗ ਅੰਗ ਰੋਗ ਖੰਡਣੈ ਕੋਈ ਰੋਗ ਨਹੀਂ ਹਟਦਾ ਸੇਵਾ ਕਰਕੇ ਵਿਸ਼ਵਾਸ ਰੱਖ ਕੇ ਅਰਦਾਸ ਕਰ। ਸੁਰਤ ਜੋੜਨੀ ਚਾਹਨੇ। ਭਗਤਿੰ ਭਗਤ ਦਾਨੰ ਰਾਮ ਨਾਮ ਗੁਣ ਕੀਰਤਨੈ ਪਾਰ ਬ੍ਰਹਮ ਪੁਰਖ ਦਾ ਤਾਰੈ ਨਾਨਕ ਗੁਰ ਸੇਵਾ ਕਨੇ ਨ ਲੱਭਤੇ ਕਿਹੜੀ ਚੀਜ਼ ਐ ਜਿਹੜੀ ਸੇਵਾ ਚੋਂ ਨਹੀਂ ਲੱਭਦੀ ਸਜਣਾ ਸੇਵਾ ਕਰਕੇ ਮੰਗ ਅਰਦਾਸ ਕਰ ਪਰ ਨਿੰਦਿਆ ਤੇ ਚੁਗਲੀ ਛੱਡ। ਫਿਰ ਜੋ ਮੰਗੋਗੇ ਉਹ ਮਿਲਦਾ ਹੈ। ਨਾਨਕ ਗੁਰ ਸੇਵਾ ਕਿੰਨਾਂ ਲੱਭ ਤੇ ਕਿਹੜੀ ਚੀਜ਼ ਜਿਹੜੀ ਸੇਵਾ ਚ ਨਹੀਂ ਲੱਭਦੀ ਜੋ ਮੰਗ ਹੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਹੁਣ ਇੱਕ ਪੰਕਤੀ ਸੁਣਿਓ ਦਸ਼ਮੇਸ਼ ਪਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸਵਾਲ ਕੀਤਾ ਔਰ ਪਾਤਸ਼ਾਹ ਨੇ ਉਹ ਸਵਾਲ ਭਾਈ ਨੰਦ ਲਾਲ ਅੱਗੇ ਰੱਖਿਆ ਕਹਿੰਦੇ ਨੰਦ ਲਾਲ ਇਹ ਹੋਨਾਮਾ ਵੀ ਆਇਆ ਪੜਿਆ ਤੁਸੀਂ ਜੇ ਧਰਤੀ ਦੇ ਵਿੱਚ ਪਾਣੀ ਹੈ ਫਿਰ ਰੱਬ ਨੂੰ ਮੀਂਹ ਪਾਉਣ ਦੀ ਕੀ ਲੋੜ ਹੈ ਜੇ ਸਾਰਿਆਂ ਵਿੱਚ ਹੀ ਰੱਬ ਹੈ ਸਗਲ ਬਨਸਬਤ ਮੈਂ ਬੈ ਸੰਤਰ ਸਗਲ ਦੂਤ ਮੈਂ ਕਿਹਾ ਉੱਚ ਨੀਚ ਮੈਂ ਜੋਤ ਸਮਾਨੀ ਘਟ ਘਟ ਮਦੋ ਜੀ ਜੇ ਸਾਰਿਆਂ ਵਿੱਚ ਰੱਬ ਹੈ ਫਿਰ ਰੱਬ ਨੂੰ ਸੰਤ ਪੈਦਾ ਕਰਨ ਦੀ ਕੀ ਲੋੜ ਹੈ ਸੰਤ ਰੱਬ ਨਾਲ ਜੋੜਦੇ ਨੇ ਪਰ ਸੰਤ ਪੈਦਾ ਕਰਨ ਦੀ ਰੱਬ ਨੂੰ ਕੀ ਲੋੜ ਹੈ ਜੇ ਸਾਰਿਆਂ ਵਿੱਚ ਹੀ ਰੱਬ ਹੈ ਫਿਰ ਸੰਤ ਕਿਉਂ ਪੈਦਾ ਕੀਤੇ ਜਦੋਂ ਪਾਤਸ਼ਾਹ ਨੇ ਸਵਾਲ ਭਾਈ ਨੰਦ ਲਾਲ ਨੂੰ ਰੱਖਿਆ ਕਹਿੰਦੇ ਨੰਦ ਲਾਲ ਇਹਦਾ ਜਵਾਬ ਦੇ ਸੰਗਤ ਨੂੰ ਪਤਾ ਲੱਗਿਆ ਤਾਂ ਉਹਨੇ ਹੱਥ ਜੋੜ ਕੇ ਕਿਹਾ ਮਹਾਰਾਜ ਜਵਾਬ ਤਾਂ ਤੁਸੀਂ ਦਿੱਤਾ ਹੋਇਆ ਮੈਨੂੰ ਤਾਂ ਵਡਿਆਈ ਦੇ ਰਹੇ ਹੋ ਮਹਾਰਾਜ ਜਵਾਬ ਤਾਂ ਤੁਸੀਂ ਆਪ ਦਿੱਤਾ ਹੋਇਆ ਮੈਨੂੰ ਤਾਂ ਨਿਮਾਣੇ ਜੈਨੂੰ ਵਡਿਆਈ ਦੇ ਰਹੇ ਹੋ ਹੁਣ ਉਹ ਸਵਾਲ ਕਿਸੇ ਸੁਣਿਓ ਭਾਈ ਨੰਦ ਲਾਲ ਨੇ ਪਹਿਲਾਂ ਸਵਾਲ ਲਿਖਿਆ ਕਹਿੰਦੇ ਕਿ ਦਰਦ ਹਰ ਖੁਦਾ ਮਰਦਾਂ ਨਾਮ ਦੇ ਅੰਦਰ ਦਰਦ ਹਰ ਦਰਤ ਦੁਨੀਆ ਵਿੱਚ ਦੁਨੀਆ ਵਿੱਚ ਖੁਦਾ ਮਰਦ ਰੱਬ ਦੇ ਸੰਤ ਕਿਉਂ ਆਉਂਦੇ ਨੇ ਕਿ ਦਰਦ ਹਰ ਖੁਦਾ ਮਰਦਾਂ ਆਮੰਦੈ ਅੰਦ ਕਹਿੰਦੇ ਮਹਾਰਾਜ ਜੀ ਦਾ ਜਵਾਬ ਤੁਸੀਂ ਦਿੱਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਬਾਣੀ ਵਿੱਚ ਕਿ ਜੇ ਧਰਤੀ ਵਿੱਚ ਪਾਣੀ ਹੈ ਫਿਰ ਰੱਬ ਨੂੰ ਮੀਂਹ ਪਾਉਣ ਦੀ ਕੀ ਲੋੜ ਹੈ ਜੈਸੇ ਧਰਤੀ ਉੱਪਰ ਮੇਗਲਾ ਵਰਸਤ ਹੈ ਕਿ ਆ ਧਰਤੀ ਮਧੇ ਪਾਣੀ ਨਹੀਂ ਕਹਿੰਦੇ ਕੀ ਧਰਤੀ ਚ ਪਾਣੀ ਨਹੀਂ ਹੈ ਜਾਂ ਧਰਤੀ ਮਧੇ ਪਾਣੀ ਪਰਗਾਸਿਆ ਬਿਨ ਪਗਾ ਵਰਸਤ ਫਿਰਾਹੀ ਕਦੇ ਜੇ ਧਰਤੀ ਵਿੱਚ ਪਾਣੀ ਹੈ ਫਿਰ ਵੀ ਰੱਬ ਮੀਂਹ ਪਾਉਂਦਾ ਹੈ ਪਤਾ ਕਿਉਂ ਸੱਜਣੋ ਧਰਤੀ ਚੋਂ ਪਾਣੀ ਕੱਢ ਕੇ ਖੇਤੀ ਸਿੰਜੀ ਜਾ ਸਕਦੀ ਹੈ ਪਸ਼ੂਆਂ ਪੰਛੀਆਂ ਜਾਨਵਰ ਬੰਦਿਆਂ ਦੀ ਭਿਆਸ ਬੁਝਾਈ ਜਾ ਸਕਦੀ ਹੈ ਪਰ ਉੱਚੇ ਪर्वਤ ਪਹਾੜਾਂ ਉੱਤੇ ਧਰਤੀ ਚੋਂ ਕੱਢ ਕੇ ਪਾਣੀ ਪਹੁੰਚਾਇਆ ਨਹੀਂ ਜਾ ਸਕਦਾ ਪर्वਤਾਂ ਉੱਤੇ ਹਰਿਆਵਲ ਪੈਦਾ ਕਰਨ ਲਈ ਰੱਬ ਨੂੰ ਮੀਂਹ ਪਾਉਣਾ ਪੈਂਦਾ ਹੈ ਸਮੁੰਦਰ ਚੋਂ ਪਾਣੀ ਚੁੱਕ ਕੇ ਉੱਚੇ ਪर्वਤਾਂ ਤੇ ਪਾਉਂਦਾ ਹੈ ਉੱਚੇ ਉੱਚੇ ਪਹਾੜ ਤੁਹਾਨੂੰ ਹਰੇ ਭਰੇ ਨਜ਼ਰ ਆਉਣਗੇ ਕਾਦੇ ਕਰਕੇ ਰੱਬ ਨੇ ਮੀਂਹ ਪਾ ਦਿੱਤਾ ਉੱਥੇ ਧਰਤੀ ਚੋਂ ਪਾਣੀ ਕੱਢ ਕੇ ਪਹਾੜ ਤੇ ਥੋੜੀ ਪਹਚਾਇਆ ਜਾ ਸਕਦਾ ਉੱਚੇ ਪਰਬਤ ਪਹਾੜਾਂ ਉੱਤੇ ਪਾਣੀ ਨਹੀਂ ਪਹਚਾਇਆ ਜਾ ਸਕਦਾ ਇਸ ਲਈ ਰੱਬ ਧਰਤੀ ਤੋਂ ਪਾਣੀ ਚੁੱਕ ਕੇ ਪਰਬਤਾਂ ਉੱਤੇ ਵੀ ਹਰਿਆਵਲ ਪੈਦਾ ਕਰ ਦਿੰਦਾ ਹੈ ਇਦਾਂ ਇਸ ਸੰਸਾਰ ਵਿੱਚ ਹੰਕਾਰੀ ਵਿਕਾਰੀ ਲੋਭੀ ਬੰਦਿਆਂ ਤੋਂ ਰੱਬ ਕੋਸਾਂ ਦੂਰ ਹੈ ਹੰਕਾਰੀ ਤੇ ਵਿਕਾਰੀਆਂ ਨੂੰ ਤਾਰਨ ਵਾਸਤੇ ਰੱਬ ਨੂੰ ਧਰਤੀ ਤੇ ਸੰਤ ਕਲਨੇ ਪੈਂਦੇ ਨੇ ਸਾਧੂ ਵਿਕਾਰੀ ਤੋਂ ਵਿਕਾਰੀ ਬੰਦੇ ਨੂੰ ਹੀ ਮਿਲ ਜਾਏ ਉਹਦਾ ਵੀ ਜੀਵਨ ਪਾਰ ਉਤਾਰਾ ਕਰ ਦੇ ਆਮ ਵਿਕਾਰੀ ਬੰਦਾ ਪਾਰ ਨਹੀਂ ਲੰਘ ਸਕਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜੋ ਗਣਕਾ ਨੂੰ ਪਾਪਣ ਲਿਖਿਆ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚ ਬੇਸ਼ਵਾਸੀ ਵਿਕਾਰਾਂ ਨਾਲ ਭਰੀ ਹੈ ਤੇ ਭਾਈ ਗੁਰਦਾਸ ਸਾਹਿਬ ਲਿਖਦੇ ਗਣਕਾ ਪਾਪਨ ਹੋਏ ਕੈ ਪਾਪਾਂ ਦਾ ਗਲਹਾਰ ਪ੍ਰੁੱਤ ਤੇ ਉਧਾਰ ਪਤਾ ਕਿਵੇਂ ਹੋਇਆ ਮਹਾਪੁਰਖ ਅਚਾਨਕ ਗਣਕਾ ਬਾੜੇ ਆਏ ਖਲੋਤਾ ਇੱਕ ਮਹਾਪੁਰਖ ਇੱਕ ਸਾਧੂ ਗਣਕਾ ਦੇ ਦਰਵਾਜੇ ਤੇ ਆ ਗਿਆ ਤੇ ਉਹਨੇ ਗਣਕਾ ਨੇ ਮੋਹਰਿਆਂ ਹਵਾਜ ਦੇ ਕੇ ਕਿਆ ਬਾਬਾ ਤੂੰ ਕਿੱਥੇ ਆ ਗਏ ਮੇਰੇ ਤਾਂ ਦਰਵਾਜੇ ਮੋਹਰਿਓ ਕੋਈ ਲੰਘ ਜਾਉ ਬੰਦਾ ਬਦਨਾਮ ਹੋ ਜਾਂਦਾ ਤੂੰ ਚਿੱਟੇ ਕੱਪੜੇ ਪਾ ਕੇ ਮੇਰੇ ਦਰਵਾਜੇ ਤੇ ਖਲੋ ਗਿਆ ਕੋਈ ਆਮ ਬੰਦਾ ਮੇਰੇ ਘਰ ਵੱਲੋਂ ਲੰਘ ਜਾਏ ਪਤਨਾਮ ਹੋ ਜਾਂਦੇ ਕਿ ਵਿਸ਼ਵਾ ਦੇ ਘਰ ਬਲੋਂ ਆਏ ਤੂੰ ਦਰਵਾਜੇ ਤੇ ਕਿਵੇਂ ਖਲੋ ਗਿਆ ਸਾਧੂ ਨੇ ਬੜੇ ਪਿਆਰ ਨਾਲ ਕਹਿਤੀ ਏ ਚੰਗੇ ਮਾੜੇ ਸਭ ਰੱਬ ਨੇ ਬਣਾਏ ਨੇ ਜਦੋਂ ਸਾਧੂ ਦੀ ਜ਼ਬਾਨ ਤੋਂ ਧੀ ਸ਼ਬਦ ਸੁਣਿਆ ਨਾ ਗਨ ਕਾ ਵਿਸ਼ਵਾ ਦੇ ਅੰਦਰ ਵਿਰਾਗ ਪੈਦਾ ਹੋ ਗਿਆ ਉਹਨੇ ਹੱਥ ਜੋੜ ਕੇ ਕਿਹਾ ਬਾਬਾ ਤੇਰੇ ਨਾਲੋਂ ਵੱਡੀਆਂ ਉਮਰਾਂ ਦੇ ਲੋਕ ਕਿੱਥੇ ਆਉਂਦੇ ਨੇ ਅੱਜ ਤੱਕ ਮੈਨੂੰ ਕਿਸੇ ਨੇ ਧੀ ਕਹਿ ਕੇ ਨਹੀਂ ਬੁਲਾਇਆ ਤੇਰੇ ਨਾਲੋਂ ਵੱਡੀਆਂ ਉਮਰਾਂ ਦੇ ਲੋਕ ਆਉਂਦੇ ਨੇ ਮੈਨੂੰ ਕਿਸੇ ਨੇ ਧੀ ਕਹਿ ਕੇ ਬੁਲਾਇਆ ਨਹੀਂ ਪਹਿਲੀ ਵਾਰ ਕਿਸੇ ਨੇ ਬੇਸ਼ਵਾ ਨੂੰ ਧੀ ਕਿਹਾ ਤੇ ਸਾਧੂ ਨੇ ਪਿਆਰ ਨਾਲ ਕਹਿਤੀ ਏ ਰੱਬ ਚਾਵੇ ਤੇ ਪਤਤਾਂ ਦਾ ਵੀ ਉਧਾਰ ਕਰ ਦਿੰਦਾ ਬਾਬਾ ਮੇਰੇ ਕਿਵੇਂ ਹੋ ਸਕਦਾ ਨਾ ਮੈਂ ਮੰਦਰ ਵਿੱਚ ਜਾ ਸਕਨੀ ਲੋਕੀ ਕਹਿੰਦੇ ਬੇਸ਼ਵਾ ਹੈ ਹੁਣ ਇਹ ਮੰਦਰ ਚ ਕੀ ਕਰਨ ਆਈ ਮੇਰਾ ਕਿਵੇਂ ਉਧਾਰ ਹੋਵੇ ਸਾਧੂ ਨੇ ਪਿੰਜਰੇ ਵਿੱਚ ਬੰਦ ਇੱਕ ਤੋਤਾ ਫੜ ਕੇ ਕਹਿ ਲਿਆ ਤੀਏ ਇਹਨੂੰ ਰਾਮ ਰਾਮ ਜਪਾਇਆ ਕਰ ਤੇਰਾ ਉਧਾਰ ਹੋਏਗਾ ਗਨਕਾ ਦਾ ਵੀ ਉਧਾਰ ਹੋ ਗਿਆ ਇੱਕ ਖਿੰਨ ਵਿੱਚ ਗਨਕਾ ਪਾਰ ਲੰਘ ਗਏ ਸਾਧੂ ਦੀ ਸੰਗਤ ਕਰਕੇ ਕਿ ਦਰ ਦਹਰ ਖੁਦਾ ਮਰਦਾ ਨਾਮ ਦੇ ਅੰਤ ਤੇ ਜਵਾਬ ਕੀ ਮਿਲਿਆ ਕਿ ਵਰਗੁਮ ਸ਼ੁੱਧਾਂ ਰਹਨਮਾ ਆਮਦੇ ਅੰਦ ਜਿਹੜੇ ਲੋਕ ਰਸਤੇ ਤੋਂ ਭਟਕ ਜਾਂਦੇ ਨੇ ਉਹਨਾਂ ਨੂੰ ਸੱਚ ਦੇ ਮਾਰਗ ਤੇ ਪਾਉਣ ਵਾਸਤੇ ਇਸ ਧਰਤੀ ਤੇ ਰੱਬ ਨੂੰ ਸਾਧ ਪੈਦਾ ਕਰਨੇ ਪੈਂਦੇ ਨੇ ਕੋਈ ਨਾ ਦਿਸੈ ਸਾਧ ਬਿਨ ਕੋਈ ਨਾ ਥੰਮੈ ਸਾਧ ਬਿਨ ਸਾਧਨਾ ਦੇ ਸੈਜਾਗ ਵਿੱਚ ਕੋ ਆ ਧਰਤੀ ਤੇ ਮਾੜੇ ਲੋਕਾਂ ਦਾ ਆਧਾਰ ਕਰਨ ਲਈ ਸਾਧੂ ਆਉਂਦਾ ਹੈ ਇੱਥੇ ਤੋਂ ਡਿੰਗਲੈਂਡ ਵਿੱਚ ਬਾਬਾ ਇਸ਼ਤ ਸਿੰਘ ਜੀ ਰਾੜਾ ਸਾਹਿਬ ਵਾਲੇ ਉਹਨਾਂ ਨੇ ਸਰੀਰ ਛੱਡਿਆ ਮੈਂ ਉਹਨਾਂ ਦੇ ਘਰ ਗਿਆ ਉਹ ਸੱਜਣ ਬਜ਼ੁਰਗ ਅਜੇ ਜਿਉਂਦੇ ਨੇ ਤਾ ਮੇਰੇ ਕੋਲ ਬੈਠੇ ਅੱਖਾਂ ਭਰ ਲਈ ਉਹਨੇ ਕਹਿੰਦੇ ਆ ਨੀ ਜੀ ਲੋਕੀ ਕਹਿੰਦੇ ਤੁਹਾਡੇ ਭਾਗ ਬਹੁਤ ਵੱਡੇ ਤੁਹਾਡੀ ਸੇਵਾ ਬਹੁਤ ਹੋਣੀ ਹੈ ਤਾਂ ਬਾਬਾ ਈਸ਼ਰ ਸਿੰਘ ਜੀ ਤੁਹਾਡੇ ਘਰ ਆਉਂਦੇ ਸੀ ਤਾਂ ਬਾਬਾ ਈਸ਼ਰ ਸਿੰਘ ਜੀ ਨੇ ਤੁਹਾਡੇ ਘਰ ਸਰੀਰ ਛੱਡਿਆ ਤਾਂ ਬਜ਼ੁਰਗ ਰੋਪਿਆ ਕਹਿੰਦਾ ਸੀ ਕੋਈ ਸੇਵਾ ਨਹੀਂ ਕੀਤੀ ਹੋਈ ਕੋਈ ਸਾਡੀ ਸੇਵਾ ਨਹੀਂ ਵੇ ਤਾਂ ਸਾਡੇ ਘਰ ਬਾਬਾ ਈਸ਼ਰ ਸਿੰਘ ਆਏ ਨੇ ਤਾਂ ਉਹਨਾਂ ਨੇ ਸਾਡੇ ਘਰ ਸਰੀਰ ਛੱਡਿਆ ਕਿ ਸਾਡੀ ਸੇਵਾ ਬਹੁਤ ਹੈ ਕਹਿੰਦੇ ਨਹੀਂ ਸਾਧੂ ਤਾਂ ਮਾੜੇ ਪਾਪੀ ਲੋਕਾਂ ਦਾ ਉਧਾਰ ਕਰਨ ਆਉਂਦੇ ਨੇ ਕਹਿੰਦਾ ਸਾਨੂੰ ਇੰਜ ਲੱਗਦਾ ਹੈ ਜਿਵੇਂ ਅਸੀਂ ਪਾਪੀ ਸੀ ਤੇ ਬਾਬਾ ਇਸ਼ਰ ਸਿੰਘ ਸਾਡਾ ਉਧਾਰ ਕਰਨ ਆਏ ਸੀ ਸਾਡੇ ਘਰ ਵੇ ਤਾਂ ਸਰੀਰ ਛੱਡਿਆ ਇਹਨਾਂ ਦਾ ਭਲਾ ਹੋ ਜਾਏ ਬੰਦਗੀ ਵਾਲਿਆਂ ਦੇ ਚਰਨ ਪੈ ਸਾਡੇ ਪਾਪੀਆਂ ਦਾ ਉਧਾਰ ਹੋ ਗਿਆ ਨਾਲੇ ਉਹ ਬਜ਼ੁਰਗ ਨੇ ਅੱਖਾਂ ਭਰ ਲਈਆਂ ਸਾਧ ਸੰਗਤ ਇਹ ਸੱਚ ਹੈ ਮਾੜੇ ਤੋਂ ਮਾੜੇ ਲੋਕਾਂ ਦਾ ਵੀ ਉਧਾਰ ਸਾਧੂ ਕਰ ਦਿੰਦਾ ਮਹਾਪੁਰਖ ਅਚਾਨਕ ਚੱਕ ਗਣ ਕਾ ਬਾੜੇ ਆਏ ਖਲੁੱਤਾ ਤੇ ਉਹਨੂੰ ਫਿਰ ਜਾਪ ਦੇ ਦਿੱਤਾ ਅੰਤ ਕੀ ਹੋਇਆ ਗਈ ਬਿਵਾਨ ਗਈ ਬੇਕੁੰਠ ਬਿਵਾਨ ਚੜ੍ਹ ਨਰਕੇ ਵਿੱਚ ਨਾ ਖਦਸ ਗੁੱਤਾ ਗਨ ਕਾ ਜਿਹੜੀ ਸੀ ਉਹ ਨਰਕਾਂ ਚ ਨਹੀਂ ਪਈ ਉਹ ਧਾਰ ਹੋ ਗਿਆ ਸਾਧੂ ਦੀ ਸੰਗਤ ਕਰ ਲੈ ਤਾਂ ਧਰਤੀ ਤੇ ਸਾਧ ਹੁੰਦੇ ਨੇ ਕਿ ਦਰਦ ਹਰ ਖੁਦਾ ਮਰਦਾ ਨਾਮ ਦਾ ਅੰਤ ਕਿ ਵਰਗਮ ਸ਼ੁੱਧ ਗਾਂ ਰਹਿਨ ਮੋ ਆਮਦੇ ਅੰਦ ਰਸਤੇ ਤੋਂ ਭਟਕੇ ਹੋਏ ਲੋਕਾਂ ਨੂੰ ਮਾਰਗ ਤੇ ਪਾਉਣ ਲਈ ਸਾਧੂ ਆਉਂਦਾ ਹੈ ਸਾਧ ਸੰਗਤ ਅੱਜ ਆਪਾਂ ਉਹਨਾਂ ਦੀ ਵੀ ਯਾਦ ਮਨਾ ਰਹੇ ਸਾਰੀਆਂ ਸੰਗਤਾਂ ਦਾ ਧੰਨਵਾਦ ਇੰਨੀ ਬੇਨਤੀਆਂ ਪ੍ਰਵਾਨ ਕਰਿਓ ਇੱਕ ਪੰਕਤੀ ਕੋ ਪਿਆਰ ਨਾਲ ਫਿਰ ਸਮਾਪਤੀ ਹੈ ਇਹ ਐਨਾ ਸਮਝਿਆ ਕਰੋ ਬਈ ਕਰਿਆ ਕਥਾਵਾਚਕ ਨੂੰ ਐ ਗੁੱਸਾ ਆ ਜਾਂਦਾ ਗੁੱਸਾ ਨਹੀਂ ਐ ਸੰਗਤ ਵਿੱਚ ਬਹਿਣ ਦੀ ਤਰਤੀਬ ਸਹੀ ਕਰੋ ਲੋਕੀ ਲੰਗਰਾਂ ਤੱਕ ਸੀਮਤ ਰਹਿ ਗਏ ਸਰੂਪਿਆਂ ਤੱਕ ਸੀਮਤ ਰਹਿ ਗਏ ਐਡੀਆਂ ਐਡੀਆਂ ਬਿਲਡਿੰਗਾਂ ਬਣਾਈਆਂ ਹੋਈਆਂ ਮਕਸਦ ਭੁੱਲ ਗਏ ਕਿਉਂ ਆਏ ਆ ਸਾਡਾ ਵੀ ਮਕਸਦ ਕੱਲਾ ਪੌਂਡ ਇਕੱਠੇ ਕਰਨਾ ਨਹੀਂ ਹੈ ਜੇ ਅਸੀਂ ਕਿਸੇ ਨੂੰ ਜੋੜ ਨਾ ਸਕੇ ਇਹ ਮਾਇਆ ਜਿਹੜੀ ਤੁਸੀਂ ਦੇਣੀ ਇਹ ਵੀ ਸਾਡੇ ਲਈ ਜ਼ਹਿਰ ਹੈ ਸਮਝਦੇ ਗੱਲ ਜੇ ਕੋਈ ਨੌਕਰੀ ਕਰਕੇ ਪੈਸੇ ਲੈਂਦਾ ਤੇ ਇਮਾਨਦਾਰੀ ਨਾਲ ਨੌਕਰੀ ਨਹੀਂ ਕਰਦਾ ਉਹ ਪੈਸੇ ਉਹਦੇ ਲਈ ਜ਼ਹਿਰ ਨੇ ਜੇ ਅਸੀਂ ਤੁਹਾਨੂੰ ਜੋੜ ਨਾ ਸਕੇ ਸੰਗਤ ਨੂੰ ਇਹ ਮਾਇਆ ਵੀ ਸਾਡੇ ਲਈ ਜ਼ਹਿਰ ਆ ਇਸ ਲਈ ਕਹੀਦਾ ਭਾਈ ਬੈਠੋ ਸੁਣੋ ਸਿਮਰਨ ਕਰੋ ਕਥਾ ਸੁਣੋ ਕਿ ਨੱਠ ਭੱਜ ਵਾਲਾ ਕੰਮ ਇਹਨੂੰ ਸਹੀ ਤਰੀਕੇ ਨਾਲ ਕਰੋ ਸਭ ਦਾ ਧੰਨਵਾਦ ਇਨੀਆਂ ਬੇਨਤੀਆਂ ਪ੍ਰਵਾਨ ਕਰਿਓ ਭਾਈ ਗੁਰਰਾਜਨ ਸਿੰਘ ਜੀ ਬੀਬੀ ਗੁਰਪ੍ਰੀਤ ਕੌਰ ਇਹਨਾਂ ਬੱਚਿਆਂ ਦਾ ਧੰਨਵਾਦ ਇਹਨਾਂ ਨੇ ਉਦਦਮ ਕੀਤਾ ਪਾਤਸ਼ਾਹ ਨਜ਼ਰ ਕਰਨ ਇਹਨਾਂ ਨੂੰ ਚੜ੍ਹਦੀਆਂ ਕਲਮ ਬਖਸ਼ਿਸ਼ ਕਰਨ ਸਨਮਾਨਯੋਗ ਡਾਕਟਰ ਦਵਿੰਦਰ ਸਿੰਘ ਜੀ ਬੜੂ ਸਾਹਿਬ ਵਾਲੇ ਇਹ ਮਹਾਂਪੁਰਸ਼ਾਂ ਦੀ ਜਗ੍ਹਾ ਉੱਤੇ ਵੱਡੀ ਸੇਵਾ ਨਿਵਾ ਰਹੇ ਨੇ ਪਾਤਸ਼ਾਹਾਂ ਦੇ ਨਾ ਪਾਸੋਂ ਸੇਵਾਵਾਂ ਲੈਣ ਮਿਲ ਕੇ ਪਿਆਰ ਨਾਲ ਕਹੋ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਜੋ ਮੰਗੇ ਤਾਕੁਰ ਆਪਣੇ ਤੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਜੋ ਤਾਕੁਰ ਆਪਣੇ ਤੇ ਜੋ ਮੰਗੇ ਠਾਕੁਰ ਆਪਣੇ ਤੇ ਆਖੋ ਸਤਨਾਮ ਸ੍ਰੀ ਪੁੱਲਾਂ ਚੁੱਕਨ ਦੀ ਖਿਮਾ ਬਖਸ਼ਣੀ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਹਜ਼ੂਰੀ ਰੱਗ ਦੀ ਸਚਖੰਡ ਸ੍ਰੀ ਦਰਬਾਰ ਸਾਹਿਬ ਉਹ ਪਹੁੰਚ ਗਏ ਨੇ ਉਹਨਾਂ ਨੂੰ ਤੁਨ ਕੀਰਤਨ ਨਾਲ ਜੋੜਨੇ ਗੱਜ ਕੇ ਫਤੇ ਬਲਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ